ਕੇਂਦਰੀ ਜੇਲ੍ਹ ਪਟਿਆਲਾ ਦੇ ਵਿੱਚ ਸੰਦੀਪ ਸਿੰਘ ਸਨੀ ਵੱਲੋਂ ਸਾਬਕਾ ਪੁਲਿਸ ਅਧਿਕਾਰੀਆਂ ਦੇ ਉੱਤੇ ਕੀਤੇ ਹਮਲੇ ਤੋਂ ਬਾਅਦ ਵੱਡੇ ਘਟਨਾਕ੍ਰਮ ਦੇਖਣ ਨੂੰ ਮਿਲੇ, ਪਰ ਇਸ ਘਟਨਾਕ੍ਰਮ ਦੇ ਵਿੱਚ ਜੇਰੇ ਇਲਾਜ ਸਾਰੇ ਪੁਲਿਸ ਅਧਿਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਸਨ, ਜਿੱਥੇ ਦੱਸਿਆ ਜਾਂਦਾ ਸੀ ਕਿ ਸੂਬਾ ਸਿੰਘ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਹੁਣ ਸੂਬਾ ਸਿੰਘ ਦੀ ਮੌਤ ਹੋ ਚੁੱਕੀ ਹੈ, ਇਸ ਦੀ ਪੁਸ਼ਟੀ ਵੀ ਹੋ ਚੁੱਕੀ ਹੈ। ਤੁਸੀਂ ਵੇਖ ਸਕਦੇ ਹੋ ਤਸਵੀਰਾਂ, ਸੂਬਾ ਸਿੰਘ ਦੀ ਲਾਸ਼ ਨੂੰ ਪਟਿਆਲਾ ਰਜਿੰਦਰਾ ਹਸਪਤਾਲ ਦੀ ਮੋਰਚਰੀ ਵਿੱਚ ਰੱਖਿਆ ਜਾ ਰਿਹਾ। ਕੁਝ ਦਿਨ ਪਹਿਲਾਂ ਜਿਵੇਂ ਹੀ ਸੂਬਾ ਸਿੰਘ ਦੇ ਗੰਭੀਰ ਹੋਣ ਦੀ ਖਬਰ ਬਾਰੇ ਪਤਾ ਲੱਗਿਆ ਸੀ, ਤਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਸੂਬਾ ਸਿੰਘ ਨਾਲ ਮੁਲਾਕਾਤ ਜਾਂ ਉਹਨਾਂ ਦੇ ਇਲਾਜ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦੀ ਸਹਿਮਤੀ ਨਹੀਂ ਸੀ ਜਤਾਈ। ਇਸ ਹਮਲੇ ਦੌਰਾਨ ਡੀਐਸਪੀ ਗੁਰਬਚਨ ਸਿੰਘ ਮਾਨੋਚਾਹਲ, ਸਾਬਕਾ ਇੰਸਪੈਕਟਰ ਸੂਬਾ ਸਿੰਘ ਤੇ ਇੰਸਪੈਕਟਰ ਇੰਦਰਜੀਤ ਸਿੰਘ ਜੇਰੇ ਇਲਾਜ ਦੱਸੇ ਜਾ ਰਹੇ ਆ, ਜਿਨ੍ਹਾਂ ਵਿੱਚੋਂ ਇੱਕ ਪੁਲਿਸ ਅਧਿਕਾਰੀ ਸੂਬਾ ਸਿੰਘ ਦੀ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸੂਬਾ ਸਿੰਘ ਨੂੰ ਸੂਬਾ ਸਰਹੰਦ ਕਰਕੇ ਵੀ ਜਾਣਿਆ ਜਾਂਦਾ ਰਿਹਾ। ਖਾੜਕੂ ਸਫਾਂ ਵਿੱਚ ਸੂਬਾ ਸਿੰਘ ਦੀ ਵੱਡੀ ਦਹਿਸ਼ਤ ਸੀ। ਬਹੁਤ ਸਾਰੇ ਫੇਕ ਐਨਕਾਊਂਟਰ ਪੰਜਾਬ ਦੇ ਅੰਦਰ ਦਿਖਾਈ ਦਿੱਤੇ। ਇੱਕ ਵੱਡਾ ਦੁਖਾਂਤ ਖਾੜਕੂ ਲਹਿਰ ਦੌਰਾਨ ਸੀ, ਜਦੋਂ ਸੂਬਾ ਸਿੰਘ ਨੇ ਬਹੁਤ ਸਾਰੇ ਨੌਜਵਾਨਾਂ ਦਾ ਫੇਕ ਐਨਕਾਊਂਟਰ ਕੀਤਾ ਤੇ ਮੌਜੂਦਾ ਸਮੇਂ ਅੰਦਰ ਵੀ ਫੇਕ ਐਨਕਾਊਂਟਰਾਂ ਦੀ ਵੱਡੀ ਚਰਚਾ ਹੋ ਰਹੀ ਹੈ। ਹੁਣ ਸੂਬਾ ਸਿੰਘ ਦੀ ਮੌਤ ਹੋ ਚੁੱਕੀ ਹੈ ਤੇ ਉਸ ਤੋਂ ਬਾਅਦ ਇਹ ਵੀ ਪਤਾ ਲੱਗਿਆ ਕਿ ਜਿਹੜਾ ਕੇਂਦਰੀ ਜੇਲ੍ਹ ਪਟਿਆਲਾ ਦੇ ਬਾਹਰ ਸੰਘਰਸ਼ ਚੱਲ ਰਿਹਾ ਸੀ, ਉਹ ਵੀ ਸਮਾਪਤ ਹੋ ਚੁੱਕਾ ਹੈ। ਉਸ ਦੇ ਵਿੱਚ ਵੀ ਚੇਤਾਵਨੀ ਦਿੱਤੀ ਗਈ ਸੀ ਕਿ ਸੰਦੀਪ ਸਿੰਘ ਸਨੀ ਨਾਲ ਜੇਲ੍ਹ ਵਿੱਚ ਕੁੱਟਮਾਰ ਹੋਈ ਹੈ। ਤਾਂ ਇਹ ਸਾਰੇ ਘਟਨਾਕ੍ਰਮ ਲਗਾਤਾਰ ਚੱਲ ਰਹੇ ਸਨ। ਇਸੇ ਦੌਰਾਨ ਸ਼ਾਮ ਨੂੰ ਖਬਰ ਆ ਜਾਂਦੀ ਹੈ ਕਿ ਸੂਬਾ ਸਿੰਘ ਦੀ ਮੌਤ ਹੋ ਗਈ ਹੈ। ਇਸੇ ਹਮਲੇ ਦੇ ਵਿੱਚ ਸੰਦੀਪ ਸਿੰਘ ਸਨੀ ਦੇ ਖਿਲਾਫ ਧਾਰਾ 307 ਦਾ ਥਾਣਾ ਤ੍ਰਿਪੜੀ ਵਿਖੇ ਮਾਮਲਾ ਵੀ ਦਰਜ ਕਰ ਲਿਆ ਗਿਆ ਸੀ। ਤਾਂ ਜਿਵੇਂ ਇਹ ਕਿਹਾ ਜਾ ਰਿਹਾ ਸੀ ਕਿ ਸੂਬਾ ਸਿੰਘ ਸਰਹੰਦ ਨੇ ਐਨਕਾਊਂਟਰ ਕੀਤਾ ਹੈ, ਤਾਂ ਇਹ ਵੀ ਵੇਖਣਾ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੂਬਾ ਸਿੰਘ ਦੀ ਲਾਸ਼ ਨੂੰ ਕੀ ਪਰਿਵਾਰਕ ਮੈਂਬਰ ਲੈਣ ਆਉਂਦੇ ਆ, ਤਾਂ ਉਹਨਾਂ ਦੇ ਸੰਸਕਾਰ ਦੇ ਉੱਤੇ ਵੀ ਵੱਡੀ ਚਰਚਾ ਬਣੇਗੀ, ਉਹਨਾਂ ਦੀ ਡੈੱਡ ਬਾਡੀ ਨੂੰ ਲੈਣ ਉੱਤੇ ਵੀ ਵੱਡੀ ਚਰਚਾ ਬਣੇਗੀ। ਦੋਸ਼ੀ ਨੌਜਵਾਨਾਂ ਨੂੰ ਮਾਰਨ ਵਾਲਾ ਸੂਬਾ ਸਰਹੰਦ ਦਾ ਜੋ ਹਾਲ ਦੇਖਣ ਨੂੰ ਮਿਲ ਰਿਹਾ, ਇਹ ਹੋਰਨਾਂ ਲੋਕਾਂ ਲਈ ਵੀ ਇੱਕ ਵੱਡੀ ਐਗਜ਼ਾਮਪਲ ਹੈ, ਜਿਹੜੇ ਸੱਤਾ ਵਿੱਚ ਜਾਂ ਪੁਲਿਸ ਦੀ ਡਿਊਟੀ ਦੇ ਵਿੱਚ ਇੰਨੇ ਹੰਕਾਰ ਦੇ ਵਿੱਚ ਹੁੰਦੇ ਆ ਕਿ ਉਹ ਸਾਰਾ ਕੁਝ ਭੁੱਲ ਕੇ ਮਨ ਮਰਜ਼ੀਆਂ ਤੇ ਉਤਾਰੂ ਹੋ ਜਾਂਦੇ ਆ। ਇਹੀ ਹਾਲ ਸੂਬਾ ਸਰਹੰਦ ਦੇ ਨਾਲ ਹੋਇਆ, ਜੋ ਮਨ ਮਰਜ਼ੀਆਂ ਤੇ ਉਤਾਰੂ ਸੀ। ਵੇਖਦੇ ਹਾਂ ਕਿ ਇਸ ਘਟਨਾਕ੍ਰਮ ਦੇ ਉੱਤੇ ਹੋਰ ਕਿਸ ਤਰ੍ਹਾਂ ਦੀ ਅਪਡੇਟ ਅੱਗੇ ਵਿਖਾਈ ਦਿੰਦੀ ਹੈ।